ਮੈਂ ਪਾਟੀਆਂ ਹੋਈਆਂ ਅੱਡੀਆਂ ਦੀ ਗੱਲ ਕਰਦਾ, ਹਾਈ ਹੀਲ ਦੇ ਸੈਂਡਲਾਂ ਦੀ ਨਹੀਂ। ਮੈਂ ਹੱਕਾਂ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਤੁਹਾਡੀ ਗੱਲ ਕਰਦਾ, ਆਪਣੀ ਗੱਲ ਕਰਦਾ, ਪਿੰਡ ਦੀ ਗੱਲ ਕਰਦਾ। ਇਸ ਲਈ ਮੈਂ ਸ਼ਾਇਰੀ ਦੇ ਵਿੱਚ ਐਂ ਗਿਣਿਆ ਜਾਂਦਾ ਜਿਵੇਂ ਭਖੇ ਹੋਏ ਮੁਜਰੇ ਦੇ ਵਿੱਚ ਕੋਈ ਹੱਡਾ ਰੋੜੀ ਦਾ ਕੁੱਤਾ ਆਵੇ। ਹੱਡਾ ਰੋੜੀ ਦਾ ਕੁੱਤਾ। ਬਿਲਕੁਲ ਮੈਂ ਉਸ ਆਦਰਸ਼ਕ ਸੁਪਨੇ ਦੀ ਗੱਲ ਨਹੀਂ ਕਰ ਰਿਹਾ ਵੀ ਬੰਦੇ ਨੂੰ ਬੰਦਿਆਂ ਵਰਗਾ ਹੋਣਾ ਚਾਹੀਦਾ। ਮੈਂ ਕੁੱਤਾ ਜੋ ਬਾਂਦਰ ਨੂੰ ਨਫ਼ਰਤ ਕਰਦਾ। ਮੈਂ ਕੁੱਤੇ ਵਾਂਗ ਪੂਛ ਵੀ ਹਿਲਾਉਣਾ, ਫਜ਼ੂਲ ਕਰਾ ਦੇਣ ਵਾਲਾ ਭੌਂਕਦਾ ਵੀ ਹਾਂ ਤੇ ਕਦੇ ਕਦੇ ਵੱਢ ਵੀ ਖਾਣਾ। ਮੈਂ ਬਾਂਦਰ ਵਾਂਗ ਨਕਲਚੀ ਨਹੀਂ, ਨਾ, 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 ਨਾ। ਮੈਨੂੰ ਨਾ ਘੀਂ ਘੀਂ ਕਰਨੀ ਆਉਂਦੀ ਹੈ, ਨਾ ਟਪੂਸੀ ਮਾਰਦਾ, ਨਾ ਹੀ ਮਰੇ ਹੋਏ ਸਮਿਆਂ ਨੂੰ ਹਿੱਕ ਨਾਲ ਲਾਈ ਫਿਰਦਾ ਬਾਂਦਰੀਆਂ। ਚਲੋ ਛੱਡੋ ਖੈਰ। ਇਹ ਤੁਹਾਨੂੰ ਇਹ ਪਤਾ ਵੀ ਮੈਂ ਕਵਿਤਾ ਕੋਲੇ ਜਾਣਾ ਕਿਵੇਂ ਆ? ਨਹੀਂ ਪਤਾ ਵੀ ਮੈਂ ਕਵਿਤਾ ਕਿਵੇਂ ਲਿਖਦਾ, ਕਿਵੇਂ ਜਾਂਦਾ ਕਵਿਤਾ ਕੋਲੇ? ਮੈਂ ਕਹਦਾ ਲਈ ਮੈਂ ਦੱਸਦਾ ਮੈਂ ਕਵਿਤਾ ਕੋਲੇ ਕਿਵੇਂ ਜਾਂਦਾ।